ਹਾਂਜੀ, ਸਤਿ ਸ਼੍ਰੀ ਅਕਾਲ YouTube family ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਵੀਡੀਓ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਤਰ੍ਹਾਂ ਦੀ ਰੀਲਜ਼ ਆ, ਇਹ ਆਪਾਂ ਨਾ ਸਲਵਾਰ ਦੇ ਪਹੁੰਚ ਆ ਤੇ ਡਿਜ਼ਾਈਨ ਬਣਾਉਣਾ, ਇੰਨੇ ਕਲਰ ਉਹਨਾਂ ਦੇ ਸੂਟ ਦੇ ਵਿੱਚ ਆ, ਠੀਕ ਹੈ ਜੀ। ਤੇ ਮੈਂ ਆਖਿਆ ਵੀ ਤੁਸੀਂ ਕਹਿ ਰਹੇ ਸੀ ਆਪਾਂ ਫਿਰਕੀ ਭਰਨ ਦਾ ਤਰੀਕਾ ਵੀ ਤੁਹਾਨੂੰ ਦੱਸ ਦਿੰਨੇ ਆ। ਅੱਜ ਵਾਲੇ ਵੀਡੀਓ ਦੇ ਵਿੱਚ ਆਪਾਂ ਇਕੱਲੀ ਫਿਰਕੀ ਭਰਨ ਦਾ ਪੰਜ ਤਰ੍ਹਾਂ, ਚਾਰ ਤਰ੍ਹਾਂ ਦੇ ਕਲਰ ਆਪਣੇ ਕੋਲੇ ਆ। ਰੀਲਾਂ ਵੀ ਆ, ਯੈਲੋ ਆ, ਲਾਈਟ ਜਿਹਾ ਕਲਰ ਆ, ਪਿੰਕ, ਠੀਕ ਹੈ ਜੀ, ਤੇ ਫਰੋਜੀ ਕਲਰ ਆ ਤੇ ਰੈੱਡ ਚ ਆ, ਮਜੈਂਟਾ ਡਾਰਕ ਚ ਆ, ਰੈੱਡ ਨਹੀਂ, ਇਹ ਚ ਰੈੱਡ ਆ ਰਿਹਾ ਵੀਡੀਓ 'ਚ, ਇਹ ਮਜੈਂਟਾ ਚ ਆ, ਠੀਕ ਹੈ। ਤੇ ਇਹ ਆਪਾਂ ਤੁਹਾਨੂੰ ਕਲਰਾਂ ਦੀ ਵੀਡੀਓ, ਫਿਰਕੀ ਭਰਨ ਦਾ ਤਰੀਕਾ ਦੱਸਦੇ ਆ। ਆਹ ਆਪਣੇ ਕੋਲੇ ਫਿਰਕੀ ਆ, ਠੀਕ ਹੈ ਜੀ। ਇਸ ਤਰ੍ਹਾਂ ਸਾਰੀਆਂ ਦਾ ਇੱਕ ਇੱਕ ਧਾਗਾ ਲੈ ਲੈਣਾ। ਧਾਗਾ ਲੈ ਕੇ ਇਹਨਾਂ ਨੂੰ ਜਾਂ ਤਾਂ ਇੱਕ ਕੌਲੀ ਦੇ ਵਿੱਚ ਪਾ ਲਿਓ ਥੱਲੇ ਰੀਲ ਨੂੰ, ਤਾਂ ਕਿ ਜਦੋਂ ਆਪਾਂ ਨੀਚੇ ਸਿੱਧੀ ਰੀਲ ਸੁੱਟ ਦਵਾਂਗੇ ਹਨਾ ਫਿਰਕੀ ਭਰਦੇ ਹੋਏ, ਫਿਰ ਤਾਂ ਉਹ ਜਿਹੜੀ ਉਲਝ ਜੇ ਜਾਂਦਾ ਧਾਗਾ, ਉਹ ਸੈੱਟ ਨਹੀਂ ਰਹਿੰਦਾ, ਠੀਕ ਹੈ ਜੀ। ਤੇ ਜੇ ਤੁਸੀਂ ਕੌਲੀ ਜਾਂ ਡੱਬੇ ਦੇ ਵਿੱਚ ਰੱਖ ਲਓਗੇ ਜਾਂ ਆਪਣੀ ਬੁੱਕਲ ਦੇ ਵਿੱਚ ਇਸ ਤਰ੍ਹਾਂ ਪੰਜੇ ਰੀਲਾਂ ਇਕੱਠੀਆਂ ਕਰਕੇ ਰੱਖ ਲਿਓ, ਫਿਰ ਨਹੀਂ ਉਹ ਹੁੰਦਾ। ਦੇਖੋ, ਇੱਕ ਧਾਗਾ ਲੈ ਲਿਆ, ਇਹ ਦੂਸਰਾ ਲੈ ਲਿਆ, ਠੀਕ ਹੈ ਜੀ, ਇਹ ਤੀਸਰਾ ਲੈ ਲਿਆ ਆਪਾਂ। ਆਪਣੇ ਸੂਟ ਦੇ ਵਿੱਚ ਚਾਰ ਕਲਰ ਆ, ਚਾਰੇ ਕਲਰਾਂ ਦਾ ਮੈਂ ਤੁਹਾਨੂੰ ਦੱਸਦੀ ਆ, ਠੀਕ ਹੈ ਜੀ। ਤੇ ਇਹ ਵੀ ਆਪਾਂ ਲੈ ਲਿਆ, ਆ ਲਓ ਜੀ, ਇਹ ਚਾਰੇ ਕਲਰ ਲੈ ਲਏ। ਜਿੰਨਾ ਕੁ ਬਰਾਬਰ ਕਰਕੇ ਧਾਗਾ ਕੱਟ ਦਿਓ ਉੱਪਰੋਂ, ਵੱਧ ਘੱਟ ਸੀਗਾ ਹਨਾ, ਇਹ ਕੱਟ ਦਿੱਤਾ। ਤੇ ਹੁਣ ਇਹ ਚਾਰੇ ਰੀਲਾਂ ਆਪਣੇ ਕੋਲੇ, ਇਹ ਆਪਣੀ ਬੁੱਕਲ ਦੇ ਵਿੱਚ ਰੱਖ ਲਓ ਫਿਰਕੀ ਭਰਦੇ ਹੋਏ, ਜਾਂ ਤੁਸੀਂ ਆਹ ਕੌਲੀ ਜਾਂ ਡੱਬਾ ਲੈ ਲਓ ਹਨਾ, ਉਹਦੇ ਵਿੱਚ ਪਾ ਲਓ, ਫਿਰ ਉਹ ਉਲਝਣਗੀਆਂ ਨਹੀਂ, ਠੀਕ ਹੈ ਜੀ, ਇੱਕ ਸਾਰ ਜਾਣਗੀਆਂ। ਇਹ ਰੱਖ ਲਈਆਂ ਆਪਾਂ। ਤੇ ਹੁਣ ਇਹਨਾਂ ਨੂੰ ਚਾਰਾਂ ਧਾਗਿਆਂ ਨੂੰ ਇਸ ਤਰ੍ਹਾਂ ਵਲੇਟ ਲੈਣਾ ਫਿਰਕੀ ਦੇ ਉੱਪਰ, ਇੱਕ ਵਾਰ, ਦੋ ਵਾਰ, ਤਿੰਨ ਵਾਰ, ਠੀਕ ਹੈ। ਹੁਣ ਇਹ ਜਿਹੜਾ ਆਹ ਵਾਲੀ ਚੀਜ਼ ਹੈਗੀ, ਇਹ ਉੱਪਰਲੀ ਸਾਈਡ ਇਸ ਤਰ੍ਹਾਂ ਭਰੋਗੇ। ਦੇਖੋ, ਦੇਖੋ ਜੀ, ਇਸ ਤਰ੍ਹਾਂ ਚਾਰੇ ਧਾਗੇ ਪਾ ਕੇ ਵਲੇਟ ਲਿਆ, ਇੱਕ ਵਾਰ ਪਾ ਲਿਆ। ਹੁਣ ਆਪਾਂ ਇੱਥੇ ਫਿਰਕੀ ਵਾਲੇ ਇਹਨੂੰ ਸਟੈਂਡ ਤੇ ਟੰਗ ਲੈਂਦੇ ਆ ਇਸ ਤਰ੍ਹਾਂ, ਠੀਕ ਹੈ ਜੀ। ਫਿਰਕੀ ਵਾਲੇ ਸਟੈਂਡ ਤੇ ਟੰਗਣ ਤੋਂ ਬਾਅਦ ਆ ਮੈਂ ਨੇੜੇ ਕਰਕੇ ਦਿਖਾ ਰਹੀ ਹਾਂ ਹੁਣ ਤੁਹਾਨੂੰ। ਇਸ ਤਰ੍ਹਾਂ ਰੱਖ ਕੇ ਇਹਨੂੰ ਨੱਪ ਦੇਣਾ ਤੇ ਫਿਰਕੀ ਭਰੀ ਜਾਊਗੀ, ਠੀਕ ਹੈ। ਜਿੰਨੀ ਕੁ ਆਪਾਂ ਨੂੰ ਧਾਗੇ ਦੀ ਜ਼ਰੂਰਤ ਆ, ਉਹ ਤੁਸੀਂ ਧਾਗਾ ਓਨਾ ਕੁ ਭਰ ਲਿਓ। ਇੱਕ ਸਾਰ ਤਿੰਨੇ ਧਾਗੇ ਆਉਣ ਦਿਓ। ਇਸ ਤਰ੍ਹਾਂ ਇੱਥੋਂ ਇੱਕ ਹੱਥ ਤੇ ਇੱਕ ਹੱਥ ਇੱਥੇ ਰੱਖ ਲੈਣਾ, ਠੀਕ ਹੈ। ਫਿਰ ਇੱਕ ਸਾਰ ਆਉਣਗੇ ਤਿੰਨੇ ਧਾਗੇ ਇਹ ਇਸ ਤਰ੍ਹਾਂ। ਆ ਦੇਖੋ, ਕੋਈ ਇੱਕ ਧਾਗੇ ਦੀ ਫਿਰਕੀ ਨਹੀਂ ਭਰੀ ਜਾਊਗੀ, ਫਿਰ ਚਾਰੇ ਧਾਗੇ ਜਿਹੜੇ ਇੱਕੋ ਜਿਹੀ ਸਾਈਡ ਤੇ ਆਪਣੇ ਆਹ ਰੈਡੀ ਹੋ ਜਾਣਗੇ, ਠੀਕ ਹੈ ਜੀ। ਉੱਪਰ ਦੀ ਓਵਰ ਹੋ ਗਈ, ਇਹਨੂੰ ਕੱਢ ਦਿੰਨੇ ਆਪਾਂ। ਆ ਲਓ ਜੀ, ਇਸ ਤਰ੍ਹਾਂ ਇਹ ਫਿਰਕੀ ਭਰ ਕੇ ਆਪਣੀ ਓਕੇ ਹੋ ਗਈ। ਤੇ ਹੁਣ ਇਹਨੂੰ ਆਪਾਂ ਕੱਟ ਦਿੰਨੇ ਆ ਧਾਗਿਆਂ ਨੂੰ ਇਸ ਤਰ੍ਹਾਂ, ਠੀਕ ਹੈ ਜੀ। ਇੱਥੋਂ ਧਾਗੇ ਕੱਟ ਦੇਣੇ ਆ। ਆ ਲਓ ਜੀ, ਇਸ ਤਰ੍ਹਾਂ। ਤੇ ਅੱਗੇ ਮੈਂ ਤੁਹਾਨੂੰ ਡੱਬੀ 'ਚ ਪਾਉਣ ਦਾ ਤਰੀਕਾ ਤੁਹਾਨੂੰ ਦੱਸਦੀ ਆ, ਠੀਕ ਹੈ ਜੀ। ਇਸ ਤਰ੍ਹਾਂ ਪਾ ਲਿਆ ਆਪਾਂ, ਆ ਦੇਖੋ, ਇਸ ਤਰ੍ਹਾਂ ਚਾਰੇ ਧਾਗੇ ਆ ਰਹੇ ਆ। ਇਹ ਨਾ ਕਿ ਉਹ ਵੀ ਭੈਣ ਨੇ ਇੱਕ ਧਾਗੇ ਦੇ, ਦੇਖੋ ਚਾਰੇ ਧਾਗੇ ਆ, ਠੀਕ ਹੈ, ਫਿਰਕੀ ਦੇ ਉੱਪਰ। ਤੇ ਆਹ ਚੀਜ਼ ਇਹਨੂੰ ਉੱਪਰ ਨੂੰ ਰੱਖਣਾ, ਇਸ ਤਰ੍ਹਾਂ ਡੱਬੀ ਦੇ ਵਿੱਚ ਪਾਉਂਗੇ। ਆ ਲਓ ਜੀ, ਇਸ ਤਰ੍ਹਾਂ ਪਾ ਲਿਆ, ਠੀਕ ਹੈ। ਇਸ ਤਰ੍ਹਾਂ ਡੱਬੀ ਦੇ ਵਿੱਚ ਇਧਰਲੀ ਸਾਈਡ ਆਉਣ ਤੋਂ ਇਸ ਤਰ੍ਹਾਂ ਵਿੱਚ ਦੀ ਕੱਢ ਦੇਣਾ ਤੇ ਜਿਹੜਾ ਵਾਲਾ ਨਾਟ ਆ ਇੱਥੋਂ ਡੱਬੀ ਦਾ, ਇਹਨੂੰ ਥੋੜਾ ਜਿਹਾ ਲੂਜ਼ ਕਰ ਲੈਣਾ। ਇਹਨੂੰ ਤੁਸੀਂ ਦੂਸਰੀ ਫਿਰਕੀ ਦੇ ਨਾਲ ਲੂਜ਼ ਕਰਿਓ, ਠੀਕ ਹੈ ਜੀ, ਜਾਂ ਤਾਂ ਸੂਈ ਦੀ ਨੋਕ ਨਾਲ, ਨੋਕ ਨਾਲ ਤਾਂ ਨਹੀਂ ਹੋਊਗਾ, ਠੀਕ ਹੈ ਜੀ, ਸੂਈ ਦੀ ਨੋਕ ਨਾਲ ਨਹੀਂ ਹੋਊਗਾ, ਫਿਰਕੀ ਲੈ ਲਿਓ ਦੂਸਰੀ ਤੇ ਮੈਂ ਤੁਹਾਨੂੰ ਕਰਕੇ ਦਿਖਾਉਣੀ ਹਾਂ। ਹਲੋ ਜੀ, ਆਪਾਂ ਦੂਸਰੀ ਫਿਰਕੀ ਲੈ ਲਈ, ਠੀਕ ਹੈ। ਤੇ ਹੁਣ ਇਹਦੀ ਨੋਕ ਇਸ ਤਰ੍ਹਾਂ ਰੱਖ ਕੇ ਇਹਨੂੰ ਧਾਗੇ ਨੂੰ ਥੋੜਾ ਜਿਹਾ ਇੱਥੋਂ ਨਟ ਨੂੰ ਲੂਜ਼ ਕਰ ਦੇਣਾ, ਜਿੰਨੇ ਕੁ ਦੇ ਵਿੱਚ ਦੀ ਧਾਗਾ ਈਜ਼ੀ ਉਹ ਹੋ ਜਾਵੇ। ਆ ਦੇਖੋ, ਇਹ ਥੋੜਾ ਜਿਹਾ ਟਾਈਟ ਆ ਰਿਹਾ ਧਾਗਾ, ਥੋੜਾ ਜਿਹਾ ਹੋਰ ਕਰ ਦਈਏ ਆਪਾਂ। ਇਸ ਤਰ੍ਹਾਂ ਹੋ ਗਿਆ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਮੈਂ ਤੁਹਾਨੂੰ ਸਿਲਾਈ ਲਾ ਕੇ ਵੀ ਦਿਖਾ ਦਿੰਨੀ ਆ ਇੱਕ ਵਾਰ, ਤੇ ਇਸ ਤਰ੍ਹਾਂ ਇਹ ਸਿਲਾਈ ਲਾ ਕੇ ਰੈਡੀ ਹੋ ਜਾਊਗਾ। ਬਹੁਤ ਵਧੀਆ ਫਿਰਕੀ ਭਰੀ ਜਾਂਦੀ ਆ। ਇਸ ਤਰ੍ਹਾਂ ਭੈਣੋ ਤੁਸੀਂ ਫਿਰਕੀ ਬਣਾ ਲਿਆ ਕਰੋ ਚਾਰੇ ਤੇ ਜਿੰਨੀਆਂ ਤੁਹਾਡੇ ਕੋਲ ਰੀਲਾਂ ਵੱਧ ਤੋਂ ਵੱਧ 6 ਕੁ ਰੀਲਾਂ ਦੀ ਫਿਰਕੀ ਠੀਕ ਰਹਿੰਦੀ ਹੈ। ਜੇ ਆਪਾਂ ਕਹੀਏ ਇਦੋਂ ਮੋਟੀ ਰੀਲ ਜਾਂ 5-7 ਰੀਲਾਂ ਹਨਾ, 8-9 ਰੀਲਾਂ ਹੋਣ, ਉਹਨਾਂ ਦੀ ਫਿਰਕੀ ਨਹੀਂ ਸੈੱਟ ਰਹਿੰਦੀ। 4-5 ਕਲਰਾਂ ਦੀ ਫਿਰਕੀ ਹੀ ਸੈੱਟ ਰਹਿੰਦੀ ਆ। ਮੈਂ ਤਾਂ 4-5 ਕਲਰਾਂ ਦੀ ਹੀ ਫਿਰਕੀ ਭਰ ਕੇ ਦੇਖੀ ਆ, ਠੀਕ ਹੈ ਜੀ, ਇਸ ਤੋਂ ਅੱਗੇ ਨਹੀਂ। ਤੇ ਹੁਣ ਆਪਾਂ ਇਹਨੂੰ ਪਾ ਲੈਂਦੇ ਆ ਡੱਬੀ ਦੇ ਵਿੱਚ, ਤੇ ਡੱਬੀ ਦੇ ਵਿੱਚ ਜਦੋਂ ਡੱਬੀ ਵਿੱਚ ਪਾ ਕੇ ਇਹਨੂੰ ਵਿੱਚ ਪਾਉਣਾ ਤਾਂ ਇੱਥੇ ਨਾ ਜਦੋਂ ਆਪਾਂ ਸਿਟਲ ਦੇ ਵਿੱਚ ਇਹਨੂੰ ਪਾਉਂਦੇ ਆ, ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਸਿਟਲ ਦੇ ਵਿੱਚ ਪਾਉਂਦੇ ਆ, ਸਿਟਲ ਦੇ ਵਿੱਚ ਸੈਟਿੰਗ ਕਰਦੇ ਆ ਤੇ ਥੋੜੀ ਜਿਹੀ ਕੜੈਕ ਦੀ ਆਵਾਜ਼ ਆਉਂਦੀ ਹੁੰਦੀ ਆ ਇਸ ਤਰ੍ਹਾਂ। ਦੇਖੋ, ਮੈਂ ਦੁਬਾਰਾ ਤੁਹਾਨੂੰ ਬੋਲਦੀ ਨਹੀਂ, ਪਾ ਕੇ ਦਿਖਾਉਂਦੀ ਆ ਡੱਬੀ। ਇਸ ਤਰ੍ਹਾਂ ਜਦੋਂ ਵਿੱਚ ਪਾ ਲਈ, ਹੁਣ ਦੇਖੋ, ਦੇਖੋ ਕੜੈਕ ਦੀ ਆਵਾਜ਼ ਆਈ ਨਾ, ਇਸ ਤਰ੍ਹਾਂ ਆਉਣੀ ਜ਼ਰੂਰੀ ਹੈ, ਫਿਰ ਪ੍ਰੋਪਰ ਤੁਹਾਡੀ ਡੱਬੀ ਆ ਜਿਹੜੀ ਵਿੱਚ ਪੈ ਜਾਂਦੀ ਆ ਉਹਦੇ ਸਿਟਲ ਦੇ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਰੱਖਣਾ, ਬੁਕਰਮ ਵਾਲੇ ਪੌਂਚੇ ਹੀ ਆਪਾਂ ਬਣਾਉਣੇ ਆ, ਅੱਗੇ ਮੈਂ ਤੁਹਾਨੂੰ ਫਿਰ ਵੀਡੀਓ ਦੱਸਦੀ ਆ, ਠੀਕ ਹੈ ਜੀ। ਹਲੋ, ਹੁਣ ਆਪਾਂ ਉੱਪਰ ਜਿਹੜਾ ਧਾਗਾ ਭਰਨਾ, ਇੱਕ ਸਿੰਗਲ ਧਾਗਾ ਭਰ ਸਕਦੇ ਹੋ ਤੁਸੀਂ। ਹਾਂਜੀ, ਆ ਉੱਪਰ ਆਪਾਂ ਮਸ਼ੀਨ ਦੇ ਵਿੱਚ ਸਿੰਗਲ ਧਾਗਾ ਪਾਉਣਾ, ਡੱਬੀ ਦੇ ਵਿੱਚ ਚਾਰ ਤਰ੍ਹਾਂ ਦਾ ਧਾਗਾ ਪਾ ਕੇ ਇਸ ਤਰ੍ਹਾਂ ਲਗਾ ਸਕਦੇ ਆ। ਆਪਾਂ ਫਿਰਕੀ ਭਰਨੀ ਵੀ ਦੱਸ ਦਿੱਤੀ ਔਰ ਤੁਹਾਨੂੰ ਇਹ ਸੀਨ ਲਗਾ ਕੇ ਵੀ ਦਿਖਾ ਦਿੰਦੀ ਹਾਂ। ਮੈਂ ਕੱਚੀ ਸੀਨ ਲਗਾ ਰਹੀ ਹਾਂ, ਅੱਗੇ ਆਪਾਂ ਡਿਜ਼ਾਈਨ ਵੀਡੀਓ ਦਿੱਤੀ ਆ, ਤੁਸੀਂ ਉਹਦੇ ਵਿੱਚ ਚੈੱਕ ਕਰ ਲਿਓ, ਠੀਕ ਹੈ ਜੀ, ਕਿਸ ਤਰ੍ਹਾਂ ਇਹ ਡਿਜ਼ਾਈਨ ਆਪਾਂ ਪਾਇਆ ਸਲਾਈਆਂ ਲਾ ਕੇ। ਆ ਦੇਖੋ ਜੀ, ਤੁਹਾਡੇ ਸਾਹਮਣੇ ਆ। ਇੱਕ ਸਾਈਡ ਮੈਂ ਇਹਦੀ ਪਲੇਨ ਸਿਲਾਈ ਆਊਗੀ, ਜਦੋਂ ਤੁਸੀਂ ਉਹਦੇ ਤੇ ਸਿਲਾਈ ਮਾਰਨੀ ਹੈ ਕੱਪੜੇ ਤੇ, ਉਹ ਚੀਜ਼ ਉੱਪਰ ਨੂੰ ਰੱਖ ਲੈਣੀ ਆ। ਆ ਦੇਖੋ, ਇੱਧਰ ਸਿੰਗਲ ਸਿਲਾਈ ਆ, ਇੱਧਰ ਆਈ ਆ ਡਬਲ ਸਿਲਾਈ, ਦੇਖੋ ਜੀ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ ਸੀਨ ਲਾ ਕੇ ਰੈਡੀ ਹੋ ਗਈ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਆਪਾਂ ਅੱਜ ਤੁਹਾਨੂੰ ਫਿਰਕੀ ਭਰਨ ਦਾ ਤਰੀਕਾ ਹੀ ਦੱਸਣਾ ਸੀ ਵੀ ਫਿਰਕੀ ਪੰਜ ਧਾਗਿਆਂ ਦੀ ਕਿਸ ਤਰ੍ਹਾਂ ਭਰੀ ਜਾਂਦੀ ਹੈ, ਕਿਸ ਤਰ੍ਹਾਂ ਭਰ ਕੇ ਆਪਾਂ ਰੈਡੀ ਕਰ ਸਕਦੇ ਹਾਂ ਚਾਰ ਤਰ੍ਹਾਂ ਦੇ ਧਾਗੇ ਦੀ, ਉਹ ਆਪਾਂ ਤੁਹਾਨੂੰ ਦੱਸ ਦਿੱਤੀ, ਠੀਕ ਹੈ ਜੀ। ਜੇ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਹ ਆਪਣਾ ਚੈਨਲ ਇੱਥੋਂ ਤੱਕ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਨਾਲ ਆਇਆ, ਅੱਗੇ ਵੀ ਤੁਸੀਂ ਲਿਜਾਣ ਵਾਲੇ ਹੋ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।